ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਦਾ। ਹਾਲਾਂਕਿ ਲੋਕ ਇਹ ਵੀ ਕਹਿ ਰਹੇ ਸੀ, ਕਿਉਂਕਿ ਪਹਿਲਾਂ ਅਫਵਾਹਾਂ ਇਹ ਚੱਲੀਆਂ ਕਿ ਇੱਕ ਪੰਥਕ ਪਾਰਟੀ ਹੈ, ਇਹ ਸਿੱਖਾਂ ਦੀ ਪਾਰਟੀ ਹੋਏਗੀ, ਪਰ ਕਹਿੰਦੇ ਕਿ ਸਿੱਖਾਂ ਦੀ ਨਹੀਂ, ਇਹ ਪੰਜਾਬ ਦੀ ਪਾਰਟੀ ਹੈ।
ਇਸ ਪਾਰਟੀ ਬਾਰੇ ਇਹ ਹੈ, ਹੁਣ ਮੈਂ ਯੂਥ ਪ੍ਰੈਜ਼ੀਡੈਂਟ ਆਪਣੇ ਕਾਲਜ ਦਾ, ਮੈਂ ਆਪਣੇ ਹੋਰ ਯੂਥ ਜੋੜੂੰਗਾ ਜਿਹੜੇ ਮੇਰੇ ਨਾਲ ਪੜ੍ਹਦੇ ਨੇ, ਉਹਨਾਂ ਨੂੰ ਮੈਂ ਦੱਸ- ਦੱਸੂੰਗਾ ਇਹ ਪਾਰਟੀ ਬਾਰੇ ਕਿ ਇਹ ਪਾਰਟੀ ਇਕੱਲੀ ਪੰਜਾਬੀਆਂ ਦੀ ਪਾਰਟੀ ਨਹੀਂ ਆ, ਇਹ ਹਿੰਦੂ, ਸਿੱਖ, ਮੁਸਲਮਾਨ ਹਰ ਬੰਦੇ ਬਾਰੇ ਸੋਚਦੀ ਹੈ।
ਪੰਜਾਬੀ ਨੌਜਵਾਨਾਂ ਨੂੰ ਸਭ ਤੋਂ ਪਹਿਲਾਂ ਰੁਜ਼ਗਾਰ, ਉਸ ਤੋਂ ਬਾਅਦ ਨਸ਼ਾ ਖਤਮ, ਉਸ ਤੋਂ ਬਾਅਦ ਧੀਆਂ ਭੈਣਾਂ ਮਾਵਾਂ ਦੀ ਸੁਰੱਖਿਆ, ਬਸ ਹੋਰ ਕੁਝ ਨਹੀਂ ਚਾਹੀਦਾ।
ਬਰਾਬਰੀ ਦਾ ਅਧਿਕਾਰ ਦਿੱਤਾ ਜਾਊਗਾ, ਜਿਹੜਾ ਡਿਜ਼ਰਵ ਕਰੂਗਾ ਉਹਨੂੰ ਸੀਟ ਮਿਲੀ ਜਾਊਗੀ, ਨਾ ਕਿ ਇਹ ਦੇਖਿਆ ਜਾਊਗਾ ਕਿ ਉਹ ਸਿੱਖ ਹੈ, ਮੁਸਲਮਾਨ, ਹਿੰਦੂ ਹੈ। ਸਾਰਿਆਂ ਨੂੰ ਬਰਾਬਰੀ ਦਾ ਦਿੱਤਾ ਜਾਊਗਾ ਅਧਿਕਾਰ ਜੋ ਉਹਨਾਂ ਦਾ ਬਣਦਾ ਵਾ।
ਪੰਜਾਬ ਦੀ ਜਿਹੜੀ ਸਰਕਾਰ ਸੁ- ਸੁੱਤੀ ਪਈ ਆ, ਹੁਣ ਪੰਜਾਬ ਸਰਕਾਰ ਨੂੰ ਕੁਝ ਨਹੀਂ ਪਤਾ ਕੀ ਹੋ ਰਿਹਾ ਸਾਡੇ ਪੰਜਾਬ 'ਚ।
ਕੋਈ ਅਕਾਲੀ ਦਲ ਨਾਲ ਜੁੜਿਆ, ਕੋਈ ਕਾਂਗਰਸ ਦੇ ਨਾਲ ਜੁੜਿਆ, ਕੋਈ ਆਮ ਆਦਮੀ ਪਾਰਟੀ ਦੇ ਨਾਲ
ਅੱਜ ਅੱਜ ਬਿਲਕੁਲ ਨਹੀਂ ਸੀ ਲੱਗ ਰਿਹਾ ਵੀ ਕੋਈ ਕਿਸੇ ਨਾਲ ਜੁੜਿਆ ਉਹ ਇਹ ਜੁੜਿਆ ਸੀ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਜੁੜਿਆ।
ਪਾਰਟੀ ਦਾ ਕੀ ਨਾਮ ਆ? ਅਕਾਲੀ ਦਲ ਵਾਰਸ ਪੰਜਾਬ ਦੇ। ਵਾਰਸ ਪੰਜਾਬ ਦਾ ਕੀ ਮਤਲਬ ਆ? ਕਿ ਹਰੇਕ ਉਹ ਬੰਦਾ, ਚਾਹੇ ਉਹ ਸਿੱਖ ਆ, ਹਿੰਦੂ ਆ, ਮੁਸਲਮਾਨ ਆ, ਈਸਾਈ ਆ, ਉਹ ਸਾਰੇ ਵਾਰਸ ਪੰਜਾਬ ਦੇ ਨੇ। ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਜਿਹਨੂੰ ਕਹਿੰਦੇ ਸਰਕਾਰੀ ਖਾਲਸਾ, ਉਹ ਰਾਜ ਇਕੱਲਾ ਖਾਲਸੇ ਦਾ ਰਾਜ ਨਹੀਂ ਸੀ। ਉਹ ਰਾਜ ਦੇ ਵਿੱਚ ਪੰਜਾਬ ਇੱਕ ਸੋਨੇ ਦੀ ਚਿੜੀ ਸੀ। ਉਹਦੇ ਰਾਜ ਦੇ ਵਿੱਚ ਹਿੰਦੂਆਂ ਦੀ ਬਹੁਤ ਗਿਣਤੀ ਸੀ, ਮੁਸਲਮਾਨਾਂ ਦੀ ਵੀ ਬਹੁਤ ਗਿਣਤੀ ਸੀ।
ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ ਹੋਏ ਆ, ਨਵੀਂ ਪਾਰਟੀ ਦਾ ਆਗਾਜ਼ ਹੋਇਆ ਹੈ, ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਦਾ। ਹਾਲਾਂਕਿ ਲੋਕ ਇਹ ਵੀ ਕਹਿ ਰਹੇ ਸੀ, ਕਿਉਂਕਿ ਪਹਿਲਾਂ ਅਫਵਾਹਾਂ ਇਹ ਚੱਲੀਆਂ ਕਿ ਇੱਕ ਪੰਥਕ ਪਾਰਟੀ ਹੈ, ਇਹ ਸਿੱਖਾਂ ਦੀ ਪਾਰਟੀ ਹੋਏਗੀ, ਪਰ ਕਹਿੰਦੇ ਕਿ ਸਿੱਖਾਂ ਦੀ ਨਹੀਂ, ਇਹ ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਹਿੱਤਾਂ ਤੇ ਚੱਲੇਗੀ। ਹਿੰਦੂ ਸਿੱਖ ਵੀਰ ਏਕਤਾ ਦਾ ਜਿਹੜਾ ਕਿ ਗਰੁੱਪ ਆ, ਉਹ ਵੀ ਇੱਥੇ ਪਹੁੰਚਿਆ। ਤੁਸੀਂ ਦੇਖ ਸਕਦੇ ਹਿੰਦੂ ਵੀਰ ਵੀ ਆਏ ਨੇ, ਗੱਲਬਾਤ ਵੀ ਕਰਾਂਗੇ। ਉੱਥੇ ਹੀ ਯੂਥ ਜਿਹੜਾ ਪਹੁੰਚਿਆ ਹੈਗਾ, ਖਾਸ ਤੌਰ ਤੇ ਤੁਹਾਨੂੰ ਦੱਸਣਾ ਚਾਹਾਂਗੇ ਵੀ ਗੱਲ ਕਰਦੇ ਆ ਜਦੋਂ ਵੀ ਇਹ ਪਾਰਟੀ ਹੈ ਜੋ कह रहे कि सिखों की पार्टी है, आपका क्या कहना है?
ये सर्व धर्म पार्टी है, कोई सिखों की पार्टी नहीं है।
जी। जी।
हिंदू, मुसलमान, ईसाई सभी की पार्टी है।
सभी धर्मों को बराबर से देखे जा रहा है।
तो हमारा हमारा सिर्फ एक ही मुद्दा है कि पंजाब को नशा मुक्त करना है, बस और कुछ नहीं चाहिए हमें।
जी।
कि नौजवान बच्चे जो नशे में मुक्त लिप्त ना हो, वो दूध घी देसी घी खाएं और बड़े हो जाएं, नशा ना करें।
ਜੀ। ਜਿਸ ਹਿਸਾਬ ਦੇ ਨਾਲ ਦੇਖਿਆ ਗਿਆ ਕਿ ਅੱਜ ਤੋਂ ਅਹ, ਕਹਿ ਸਕਦੇ ਕਿ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਹੈ ਤਾਂ ਇੰਨੀਆਂ ਪਾਰਟੀਆਂ, ਚਾਹੇ ਉਹ ਅਕਾਲੀ ਦਲ ਹੋ ਗਈ, ਕਾਂਗਰਸ ਹੋ ਗਈ, ਆਮ ਆਦਮੀ ਪਾਰਟੀ ਹੋ ਗਈ ਜਾਂ ਹੋਰ ਕੋਈ ਪਾਰਟੀ, ਇਹਨਾਂ ਨੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੀ ਗੱਲ ਨਹੀਂ ਕੀਤੀ।
ਨਸ਼ਾ ਖਤਮ ਨਹੀਂ ਕੀਤਾ ਜੀ, ਨਸ਼ਾ ਪੰਜ ਗੁਣਾ ਵਧਾਤਾ।
ਜੀ।
ਅੱਗੇ ਨਸ਼ਾ ਚੋਰੀ ਮਿਲਦਾ ਸੀ, ਹੁਣ ਸ਼ਰੇਆਮ ਮਿਲ ਰਿਹਾ।
ਇਸ ਕਰਕੇ ਇਹਨਾਂ ਨੇ ਕੋਈ ਖਤਮ ਨਹੀਂ ਕੀਤਾ।
ਟੇਬਲਾਂ ਦੇ ਉੱਤੇ ਰੱਖ ਕੇ ਮਿਲਦਾ, ਟੇਬਲਾਂ ਦੇ ਉੱਤੇ ਰੱਖ ਕੇ ਮਿਲਦਾ ਨਸ਼ਾ।
ਇਹ ਚਾਈਨਾ ਦੀ ਡੋਰ ਨਹੀਂ ਖਤਮ ਕਰ ਸਕੇ, ਨਸ਼ਾ ਕਿੱਥੋਂ ਖਤਮ ਕਰ ਲੈਣਗੇ?
ਨਸ਼ਾ ਕਿੱਥੋਂ ਖਤਮ ਕਰ?
ਜੀ।
ਜਾਓ, ਇਹਨਾਂ ਨੂੰ ਕਹਿ ਦੋ ਪਹਿਲਾਂ ਚਾਈਨਾ ਦੀ ਡੋਰ ਖਤਮ ਕਰ ਦਿਓ ਪੰਜਾਬ ਚੋਂ, ਨਸ਼ਾ ਆਟੋਮੈਟਿਕ ਖਤਮ ਹੋ ਜਾਊਗਾ।
ਅੱਜ ਦੀ ਪਾਰਟੀ ਤੇ ਜੋ ਪੰਦਰਾਂ ਮਤੇ ਪੜੇ ਗਏ ਨੇ, ਤਾਂ ਕੀ ਲੱਗਦਾ ਕਿ ਉਹਨਾਂ ਮਤਿਆਂ ਦੇ ਵਿੱਚ ਖਾਸ ਤੌਰ ਤੇ ਗੱਲ ਕਹੀ ਗਈ ਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਦੂਜਾ ਨੌਜਵਾਨਾਂ ਨੂੰ ਮਤਲਬ ਕਿ ਜੀ, ਪੰਜਾਬੀ ਨੌਜਵਾਨਾਂ ਨੂੰ
ਪੰਜਾਬੀ ਨੌਜਵਾਨਾਂ ਨੂੰ, ਪੰਜਾਬੀ ਨੌਜਵਾਨਾਂ ਨੂੰ ਸਭ ਤੋਂ ਪਹਿਲਾਂ ਰੁਜ਼ਗਾਰ, ਉਸ ਤੋਂ ਬਾਅਦ ਨਸ਼ਾ ਖਤਮ, ਉਸ ਤੋਂ ਬਾਅਦ ਧੀਆਂ ਭੈਣਾਂ ਮਾਵਾਂ ਦੀ ਸੁਰੱਖਿਆ, ਬਸ ਹੋਰ ਕੁਝ ਨਹੀਂ ਚਾਹੀਦਾ।
ਜੀ ਹੂੰ ਜੀ ਬਿਲਕੁਲ।
ਕੋਈ ਸਬਸਿਡੀਆਂ ਨਹੀਂ ਚਾਹੀਦੀਆਂ, ਕੁਝ ਨਹੀਂ ਚਾਹੀਦਾ ਸਾਨੂੰ।
ਚੰਗੇ ਰਾਹ ਤੇ
ਵੀਰ, ਨਾਲ ਇੱਕ ਗੱਲ ਇਹ ਵੀ ਕਹੀ ਹੈ ਅਨੰਦਪੁਰ ਸਾਹਿਬ ਵਾਪਸੀ ਕਿ ਅਸੀਂ ਪੰਜਾਬ ਨੂੰ ਧਰਮੀ ਬਣਾਉਣਾ ਹੈ, ਚਾਹੇ ਉਹ ਕੋਈ ਵੀ ਧਰਮ ਹੈ, ਆਪਣੇ ਧਰਮ ਦੇ ਨਾਲ ਜਿਹੜਾ ਜੁੜਿਆ
ਹਾਂਜੀ, ਹਰ ਇੱਕ ਕੋਈ ਧਰਮ
ਸਾਰੇ ਧਰਮ ਇੱਕੋ ਜਿਹੇ ਨੇ, ਬਟ ਇਹ ਹੈ ਕਿ ਹਰ ਧਰਮ ਦੀ ਆਦਰ ਸਤਿਕਾਰ ਹੋਵੇ, ਬਸ ਜਿਹੜਾ ਮੇਨ ਗੱਲ ਹੈ ਇਹ ਹੋਣੀ ਚਾਹੀਦੀ ਹੈ।
ਰਹੇ। ਜੀ ਤੁਹਾਨੂੰ ਇਸ ਪਾਰਟੀ ਬਾਰੇ ਮਤਲਬ ਕਿਵੇਂ ਦਾ ਲੱਗਾ? ਅੱਜ ਇਸ ਪੰਥਕ ਇਕੱਠ ਵਿੱਚ ਆਏ ਹੋ, ਇਸ ਪਾਰਟੀ ਬਾਰੇ ਤੁਹਾਨੂੰ ਕੀ ਲੱਗਾ?
ਇਸ ਪਾਰਟੀ ਬਾਰੇ ਇਹ ਹੈ, ਹੁਣ ਮੈਂ ਯੂਥ ਪ੍ਰੈਜ਼ੀਡੈਂਟ ਆਪਣੇ ਕਾਲਜ ਦਾ, ਮੈਂ ਆਪਣੇ ਹੋਰ ਯੂਥ ਜੋੜੂੰਗਾ ਜਿਹੜੇ ਮੇਰੇ ਨਾਲ ਪੜ੍ਹਦੇ ਨੇ, ਉਹਨਾਂ ਨੂੰ ਮੈਂ ਦੱਸ- ਦੱਸੂੰਗਾ ਇਹ ਪਾਰਟੀ ਬਾਰੇ ਕਿ ਇਹ ਪਾਰਟੀ ਇਕੱਲੀ ਪੰਜਾਬੀਆਂ ਦੀ ਪਾਰਟੀ ਨਹੀਂ ਆ, ਇਹ ਹਿੰਦੂ, ਸਿੱਖ, ਮੁਸਲਮਾਨ ਹਰ ਬੰਦੇ ਬਾਰੇ ਸੋਚਦੀ ਹੈ, ਤਾਂ ਕਿ
ਜੀ ਹਾਂ ਹਾਂ ਇੱਥੇ ਚੁਣਾਵ ਦੇ ਵਿੱਚ ਵੀ ਜੇ ਕਿਸੇ ਨੂੰ ਸੀਟ ਦਿੱਤੀ ਜਾਊਗੀ ਤਾਂ ਬਰਾਬਰੀ ਦਾ ਅਧਿਕਾਰ ਦਿੱਤਾ ਜਾਊਗਾ।
ਬਰਾਬਰੀ ਦਾ ਅਧਿਕਾਰ ਦਿੱਤਾ ਜਾਊਗਾ, ਜਿਹੜਾ ਡਿਜ਼ਰਵ ਕਰੂਗਾ ਉਹਨੂੰ ਸੀਟ ਮਿਲੀ ਜਾਊਗੀ, ਨਾ ਕਿ ਇਹ ਦੇਖਿਆ ਜਾਊਗਾ ਕਿ ਉਹ ਸਿੱਖ ਹੈ, ਮੁਸਲਮਾਨ, ਹਿੰਦੂ ਹੈ।
ਹਾਂ ਹੂੰ
ਸਾਰਿਆਂ ਨੂੰ ਬਰਾਬਰੀ ਦਾ ਦਿੱਤਾ ਜਾਊਗਾ ਅਧਿਕਾਰ ਜੋ ਉਹਨਾਂ ਦਾ ਬਣਦਾ ਵਾ।
ਜੀ ਬਿਲਕੁਲ। ਔਰ ਸੁਨੇਹਾ ਕੀ ਦੇਣਾ ਚਾਹੋਗੇ ਯੂਥ ਨੂੰ?
ਸੁਨੇਹਾ ਮੈਂ ਇਹ ਦੇਣਾ ਚਾਹੂੰਗਾ ਕਿ ਪੰਜਾਬ ਨੂੰ ਪੰਜਾਬ ਵਾਂਗੂ ਰਹਿਣ ਦਿਓ, ਨਸ਼ੇ ਛੱਡੋ, ਕੰਮਕਾਰ ਕਰੋ, ਘਰਦਿਆਂ ਦੀ ਸੇਵਾ ਕਰੋ, ਦੇਸ਼ ਦੀ ਸੇਵਾ ਕਰੋ, ਬਸ ਪੜੋ, ਬਾਹਰ ਜਾਣਾ ਛੱਡੋ, ਆਪਣੇ ਪੰਜਾਬ 'ਚ ਬਹੁਤ ਕੁਛ ਆ।
ਹਾਂ ਆਪ ਕੁਝ ਕਹਿਣਾ ਚਾहेंगे?
ਬਸ ਇਹੀ ਇਹੀ ਕਹਿਣਾ ਚਾਹੁੰਦਾ, ਸਾਰੇ ਮਿਲ ਮਿਲ ਕੇ ਰਹਿਣ, ਭਾਈਚਾਰੇ ਨਾਲ ਰਹਿਣ, ਠੀਕ ਹੈ ਜੀ।
ਹਾਂ,
ਬਸ ਹੋਰ ਕੁਝ ਨਹੀਂ ਮੈਂ ਕਹਿਣਾ ਚਾਹੁੰਦਾ, ਖੁਸ਼ ਰਹਿਣ ਸਾਰੇ, ਨਸ਼ਾ ਮੁਕਤ।
ਅਗਰ ਇਸੇ ਤਰ੍ਹਾਂ ਹੀ ਪੰਜਾਬ ਦਾ ਭਲਾ ਸੋਚ ਕੇ ਸਾਰੇ ਇਕੱਠੇ ਹੋ ਜਾਣ, ਕਿਉਂਕਿ ਕਹਿੰਦੇ ਏਕਤਾ 'ਚ ਬਲ ਹੁੰਦਾ ਹੈ, ਜੇ ਏਕਤਾ 'ਚ ਚੱਲਣਗੇ ਤਾਂ ਉਹ ਰਾਜ ਕਾਇਮ ਹੋ ਸਕਦਾ ਜਿਹੜਾ ਕਿਸੇ ਸਮੇਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਕੀਤਾ ਸੀ।
ਬਿਲਕੁਲ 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 ਜੀ, ਬਿਲਕੁਲ ਜੀ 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 ਬਸ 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 ਇਹੀ ਜੋ ਤੁਸੀਂ ਕਹਿ ਰਹੇ ਇਹੀ ਰਹੂਗਾ, ਸਾਰੇ ਸਾਰੇ ਭਾਈਚਾਰੇ।
ਹਾਂ, ਇਹ ਏਕਤਾ ਟੁੱਟੇਗੀ ਤਾਂ ਨਹੀਂ ਫਿਰ?
ਮਤਲਬ ਨਹੀਂ ਬਣਦਾ, ਮਤਲਬ ਨਹੀਂ ਬਣਦਾ ਜੀ, ਟੁੱਟੂਗੇ ਨਹੀਂ ਬਸ।
ਜੀ ਜੀ ਬਿਲਕੁਲ। ਤਾਂ ਇਹ ਇਹ ਵੀ ਇੱਕ ਬੜਾ ਮੁੱਦਾ ਚੱਲ ਗਿਆ ਕਿ ਪ੍ਰਵਾਸੀ ਮਜ਼ਦੂਰ ਜਦੋਂ ਇੱਥੇ ਆਉਂਦੇ ਨੇ, ਉਹਨਾਂ ਨੂੰ ਇੱਥੇ ਪਨ- ਮਤਲਬ ਕਿ ਕਹਿ ਸਕਦੇ ਨੇ ਆਪਣੀ ਰੈਜ਼ੀਡੈਂਸ ਵੀ ਇੱਥੋਂ ਦਾ ਦਿੱਤਾ ਜਾਂਦਾ, ਉਹਨਾਂ ਨੂੰ ਇੱਥੇ ਪਨਾਹ ਵੀ ਦਿੱਤੀ ਜਾਂਦੀ, ਫਿਰ ਉਹੀ ਮਤਲਬ ਕਿ ਪੰਜਾਬੀਆਂ ਦੇ ਉੱਪਰ ਫਿਰ ਵਾਰ ਕਰਦੇ ਨੇ।
ਦੇਖੋ ਜੀ, ਤਿੰਨ ਤਿੰਨ ਚਾਰ ਕੰਮ ਹੋ ਚੁੱਕੇ ਆ, ਇੱਕ ਚੰਡੀਗੜ੍ਹ ਹੋ ਚੁੱਕਾ ਵਾ, ਜੀਰਕਪੁਰ ਹੋ ਚੁੱਕਾ ਵਾ, ਠੀਕ ਹੈ ਨਹੀਂ?
ਹਾਂ ਜੀ ਹਾਂ
ਹਾਂਜੀ, ਪ੍ਰਵਾਸੀ ਜਿਹੜੇ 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 ਹੁੰਦੇ ਆ, ਇਹ ਇਹ ਕਰਦੇ ਆ ਜੀ, ਠੀਕ ਹੈ ਨਹੀਂ?
ਜੀ। ਕਦੇ ਕਦੇ ਜੰਮੂ 'ਚ ਜਾਂ ਫਿਰ ਹਿਮਾਚਲ 'ਚ ਜਾ ਕੇ ਪੰਜਾਬੀ ਰਹਿ ਸਕਦਾ?
ਨਾ ਨਾ, ਮਤਲਬ ਬਣਦਾ ਜੀ, ਡੰਗ ਮਾਰ।
ਦਿੱਤੀ ਜਾਂਦੀ ਰਿਹਾਇਸ਼ ਉੱਥੇ?
ਇਹ ਪ੍ਰਵਾਸੀ ਜਿੱਥੇ ਕਿਤੇ ਵੀ ਆਪਣੇ ਉਹ ਦੁਕਾਨ ਲਾ ਲੈਂਦੇ ਪਾਨ ਬੀੜੀ ਦੀ, ਇਹਨਾਂ ਨੂੰ ਕੋਈ ਕੋ ਡਰ ਨਹੀਂ ਕਿਸੇ ਦਾ।
ਜੀ।
ਇਹ ਇਹ ਇਹਦਾ ਇਹ ਤਾਂ ਇਹ ਤਾਂ ਪੂਰੇ ਪੰਜਾਬ 'ਚ ਫੈਲ ਚੁੱਕੇ ਆ, ਜਿਵੇਂ ਉਹ ਮੱਛਰ ਨਹੀਂ
ਇਹਦਾ ਜੀ ਡੰਗ ਮਾਰਦੇ ਆ ਸੱਪ ਵਾਂਗੂ।
ਕਿਤੇ ਨਾ ਕਿਤੇ ਨਸ਼ਾ ਇਹੀ ਵੇਚ ਰਹੇ ਨੇ ਇੱਥੇ।
ਫੈਲਦੇ, ਮੱਛਰ ਮੱਛਰ ਕੈਂਸਰ ਫੈਲ ਚੁੱਕੇ ਆ। ਇਹ ਸਾਰੇ ਕੰਮ ਹੀ ਕਰ ਲੈਂਦੇ, ਨਸ਼ਾ ਨੁਸ਼ਾ ਹੀ ਸਾਰੇ ਵੇਚਦੇ ਆ।
ਲੁੱਟਾਂ ਖੋਹ ਵੀ ਇਹ ਕਰਦੇ ਆ, ਪਰ ਪੰਜਾਬ ਦੀ ਜਿਹੜੀ ਸਰਕਾਰ ਸੁ- ਸੁੱਤੀ ਪਈ ਆ, ਹੁਣ ਪੰਜਾਬ ਸਰਕਾਰ ਨੂੰ ਕੁਝ ਨਹੀਂ ਪਤਾ ਕੀ ਹੋ ਰਿਹਾ ਸਾਡੇ ਪੰਜਾਬ 'ਚ।
ਵੀਰ ਜੀ, ਇੱਕ ਬਹੁਤ ਸੋਹਣਾ ਮੈਸੇਜ ਹੈ ਇੱਥੇ ਜੇ ਦੇਖਿਆ ਜਾਵੇ, ਹਿੰਦੂ ਵੀਰ ਪਹੁੰਚੇ ਨੇ ਕਿ ਜਿਹੜੇ ਸੋਚਦੇ ਨੇ ਕਿ ਹਨਾ ਪੰਥਕ ਪਾਰਟੀ, ਉਹਨਾਂ ਨੂੰ ਇਹ ਤਾਂ ਅੱਜ ਭਰਮ ਜਿਹੜਾ ਉਹ ਦੂਰ ਹੋ ਗਿਆ ਕਿ ਅਸੀਂ ਸਾਰੇ ਇਕੱਠੇ ਆ।
ਦੂਰ ਹੋ ਗਿਆ, ਬਿਲਕੁਲ ਹੋ ਗਿਆ। ਹਾਂਜੀ ਹਾਂਜੀ, ਸਭ ਬਿਲਕੁਲ, ਸਭ ਬਹੁਤ ਸਾਰੇ ਭਰਾ ਇਦਾਂ ਦੇ ਆਏ ਆ ਜਿਨ੍ਹਾਂ ਨੂੰ ਅਸੀਂ ਨਹੀਂ ਵੀ ਜਾਣਦੇ, ਤਾਂ ਉਹ ਬਹੁਤ ਸਤਿਕਾਰ ਨਾਲ, ਬਹੁਤ ਪਿਆਰ ਨਾਲ ਲੰਗਰ ਛਕਾਇਆ, ਆਪ ਮੁਹਾਰੇ ਨਾਲ ਆਏ ਨੇ, ਕਿਸੇ ਨੇ ਬੁਲਾਇਆ ਨਹੀਂ ਕਿਸੇ ਨੂੰ, ਔਰ ਆਪਣੇ ਆਪ ਖੁਦ ਪਹੁੰਚੇ ਨੇ ਔਰ ਬੜਾ ਸਤਿਕਾਰ ਦਿੱਤਾ ਸਾਰਿਆਂ ਨੇ।
ਜੀ, ਆਪ ਮੁਹਾਰੇ ਆਏ ਨੇ। ਜੀ
ਠੀਕ ਹੈ। ਔਰ ਆਰਨਵੀਰ ਸਿੰਘ ਹੋਣੀ ਇਹ ਆਪਣਾ ਲੁਧਿਆਣੇ ਤੋਂ ਆਏ ਆ, ਤੀਹ ਤੀਹ ਗੱਡੀਆਂ ਔਰ ਯੂਥ ਨਾਲ ਇਹਨਾਂ ਲੈ ਕੇ ਆਏ।
ਆ ਰਹੇ ਜੀ, ਓਕੇ
ਸਭ ਹੁਣ ਪ੍ਰਸ਼ਾਦਾ ਛਕ ਰਹੇ ਕਾਫੀ ਦੇਰ ਤੋਂ, ਤੁਹਾਨੂੰ ਪਤਾ ਮਤਲਬ ਬੈਠੇ ਸੀਗੇ ਪੰਡਾਲ ਚ ਵਿੱਚ, ਤੇ ਸਭ ਨੂੰ ਬਹੁਤ ਵਧੀਆ ਲੱਗਾ।
ਜੀ। ਵੈਸੇ ਦੇਖਿਆ ਜਾਵੇ ਤਾਂ ਅੱਜ ਕੋਈ ਹਰ ਕੋਈ ਪਾਰਟੀਆਂ ਨਾਲ ਜੁੜਿਆ ਹੋਇਆ ਸੀ, ਕੋਈ ਅਕਾਲੀ ਦਲ ਨਾਲ ਜੁੜਿਆ, ਕੋਈ ਕਾਂਗਰਸ ਦੇ ਨਾਲ ਜੁੜਿਆ, ਕੋਈ ਆਮ ਆਦਮੀ ਪਾਰਟੀ ਦੇ ਨਾਲ।
ਹਾਂਜੀ ਜੀ। ਅੱਜ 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 ਬਿਲਕੁਲ ਨਹੀਂ ਸੀ ਲੱਗ ਰਿਹਾ ਵੀ ਕੋਈ ਕਿਸੇ ਨਾਲ ਜੁੜਿਆ, ਉਹ ਇਹ ਜੁੜਿਆ ਸੀ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਜੁੜਿਆ। ਠੀਕ ਹੈ, ਆਪਣੇ ਪੰਥ ਨਾਲ ਜੁੜਿਆ, ਆਪਣੇ ਪੰਜਾਬ ਨਾਲ ਜੁੜਿਆ, ਆਪਣੇ ਪੰਜਾਬ ਦੀ ਧਰਤੀ ਨਾਲ ਜੁੜਿਆ। ਠੀਕ ਹੈ ਜੀ।
ਪਰ ਅਸੀਂ ਦੇਖ ਜੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਦੇਖੇ ਕਿ ਇੱਕ ਅਲੱਗ ਚਿਹਰੇ ਨਾਲ ਦੇਖਿਆ ਜਾ ਰਿਹਾ, ਕਿ ਉਹਨਾਂ ਨੂੰ ਐਵੇਂ ਨਹੀਂ ਦੇਖਿਆ ਜਾ ਰਿਹਾ ਕਿ ਉਹ ਪੰਜਾਬ ਦਾ ਵਾਰਿਸ ਹੈ।
ਜੀ।
ਮੈਡਮ ਦੇਖੋ, ਪਾਰਟੀ ਦਾ ਕੀ ਨਾਮ ਆ? ਅਕਾਲੀ ਦਲ ਵਾਰਸ ਪੰਜਾਬ ਦੇ।
ਜੀ,
ਵਾਰਸ ਪੰਜਾਬ ਦਾ ਕੀ ਮਤਲਬ ਆ ਕਿ ਹਰੇਕ ਉਹ ਬੰਦਾ, ਚਾਹੇ ਉਹ ਸਿੱਖ ਆ, ਹਿੰਦੂ ਆ, ਮੁਸਲਮਾਨ ਆ, ਈਸਾਈ ਆ, ਉਹ ਸਾਰੇ ਵਾਰਸ ਪੰਜਾਬ ਦੇ ਨੇ।
ਹਾਂ
ਪਹਿਲਾਂ ਅਸੀਂ ਪੰਜਾਬੀ ਆ, ਫਿਰ ਅਸੀਂ ਗੁਰੂ ਦੇ ਸਿੱਖ ਆ ਜਾਂ ਹਿੰਦੂ ਆ।
ਹਾਂ ਜੀ
ਇਸ ਕਰਕੇ ਅਸੀਂ ਉਹ ਵਾਲਾ ਰਾਜ ਸਿਰਜਣਾ ਚਾਹੁੰਦੇ ਆ। ਕਈ ਲੋਕ ਕਹਿ ਦਿੰਦੇ ਆ ਕਿ ਕੱਟੜਵਾਦੀ ਆ, ਅੱਤਵਾਦੀ ਆ। ਨਾ ਤਾਂ ਅਸੀਂ ਕੋਈ ਕੱਟੜਵਾਦੀ ਆ, ਨਾ ਹੀ ਅਸੀਂ ਕੋਈ ਆਤੰਕਵਾਦੀ ਆ।
ਜੀ
ਅਸੀਂ ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਜਿਹਨੂੰ ਕਹਿੰਦੇ ਸਰਕਾਰੀ ਖਾਲਸਾ, ਉਹ ਰਾਜ ਕੱਲਾ ਖਾਲਸੇ ਦਾ ਰਾਜ ਨਹੀਂ ਸੀ।
ਜੀ
ਉਹ ਰਾਜ ਦੇ ਵਿੱਚ ਪੰਜਾਬ ਇੱਕ ਸੋਨੇ ਦੀ ਚਿੜੀ ਸੀ। ਉਹਦੇ ਰਾਜ ਦੇ ਵਿੱਚ ਹਿੰਦੂਆਂ ਦੀ ਬਹੁਤ ਗਿਣਤੀ ਸੀ, ਮੁਸਲਮਾਨਾਂ ਦੀ ਵੀ ਬਹੁਤ ਗਿਣਤੀ ਸੀ। ਅੱਜ ਦੁਨੀਆ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵਰਗਾ ਕੋਈ ਸ਼ਾਸਕ ਨਹੀਂ ਆਇਆ। ਅਸੀਂ ਉਹ ਰਾਜ ਸਿਰਜਣਾ ਚਾਹੁੰਦੇ ਹਾਂ ਜਿਹਦੇ ਵਿੱਚ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਚੌਂ ਵਰਣਾਂ ਦਾ ਸਾਂਝਾ ਉਪਦੇਸ਼, ਜੋ ਕਿ ਹਰਮੰਦਰ ਸਾਹਿਬ ਦਾ ਅੱਜ ਨੀਂਹ ਪੱਧਰ ਵੀ ਆ, ਸਾਈਂ ਮੀਆਂ ਮੀਰ ਜੀ ਨੇ ਰੱਖਿਆ ਵਾ।
ਜੀ।
ਚੌਂ ਵਰਣਾਂ ਨੂੰ ਸਾਂਝਾ ਉਪਦੇਸ਼। ਸਾਡੀ ਜਿਹੜੀ ਪਾਰਟੀ ਆ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰਿਆਂ ਨੂੰ ਇਕੱਠੇ ਲੈ ਕੇ ਚੱਲੇਗੀ। ਪੰਜਾਬ ਦੀ ਬਿਹਤਰੀ ਲਈ ਕੰਮ ਹੋਊਗਾ, ਨਸ਼ੇ ਵਾਸਤੇ ਕੰਮ ਹੋਊਗਾ, ਪੰਜਾਬ ਦੇ ਪਾਣੀਆਂ ਲਈ ਕੰਮ ਹੋਊਗਾ। ਹਿੰਦੂ ਸਿੱਖ ਏਕਤਾ ਜ਼ਿੰਦਾਬਾਦ, ਹਿੰਦੂ ਸਿੱਖ ਏਕਤਾ ਜ਼ਿੰਦਾਬਾਦ, ਹਿੰਦੂ ਮੁਸਲਮਾਨ ਹਿੰਦੂ ਮੁਸਲਮਾਨ ਸਿੱਖ ਈਸਾਈ ਏਕਤਾ ਜ਼ਿੰਦਾਬਾਦ, ਪੰਜਾਬ ਪੰਜਾਬੀ ਪੰਜਾਬੀਅਤ ਜ਼ਿੰਦਾਬਾਦ। ਜੈ ਸ਼੍ਰੀ ਰਾਮ, ਬੋਲੇ ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਮੈਸੇਜ ਪਾਵਨ ਧਰਤੀ ਸ਼੍ਰੀ ਮੁਕਤਸਰ ਸਾਹਿਬ ਤੋਂ ਦਿੱਤਾ ਜਾ ਰਿਹਾ ਹੈ।
ਜੈਕਾਰਿਆਂ ਦੀ ਗੂੰਜ ਦੇ ਵਿੱਚ ਏਕਤਾ ਕਾਇਮ ਕੀਤੀ ਜਾ ਰਹੀ ਹੈ। ਸੰਗਤ ਜੀ, ਇਹ ਬਹੁਤ ਸੋਹਣਾ ਮੈਸੇਜ ਹੈ ਕਿ ਇਸ ਧਰਤੀ ਤੋਂ ਅੱਜ ਏਕਤਾ ਦਾ ਸਬੂਤ ਦਿੱਤਾ ਜਾ ਰਿਹਾ ਹੈ ਕਿ ਇੱਥੇ ਮੁਸਲਿਮ ਵੀਰ ਵੀ ਪਹੁੰਚੇ ਨੇ, ਹਿੰਦੂ ਵੀਰ ਵੀ ਪਹੁੰਚੇ ਨੇ, ਸਿੱਖ ਵੀ ਪਹੁੰਚੇ ਨੇ ਔਰ ਤਾਮਿਲਨਾਡੂ ਤੋਂ ਵੀ ਵੀਰ ਆਏ ਨੇ, ਜਿਹੜੇ ਕਿ ਸਿਰਾਂ ਤੇ ਦਸਤਾਰਾਂ ਸਜਾ ਕੇ ਤੇ ਕੇਸ ਦਾੜੀ ਰੱਖ ਕੇ ਆਏ ਨੇ। ਅਸਲ ਅਸੀਂ ਦੇਖਦੇ ਹਾਂ ਕਿ ਤੇਲੰਗਾਨਾ ਹੋ ਗਿਆ, ਹੋਰ ਪਾਸੇ ਵੀ ਸਿੱਖੀ ਦਾ ਜਿਹੜਾ ਪ੍ਰਚਾਰ ਹੋ ਰਿਹਾ, ਤੇ ਅੱਜ ਏਕਤਾ ਦੀ ਗੱਲ ਆ, ਪੰਜਾਬ ਤੇ ਪੰਜਾਬੀਅਤ ਦੀ ਗੱਲ ਕੀਤੀ ਜਾ ਰਹੀ ਆ। ਕੱਲ ਨੂੰ ਦੇਸ਼ ਦੀ ਵੀ ਗੱਲ ਕੀਤੀ ਜਾਊਗੀ। ਜੇ ਪੰਜਾਬ ਸੁਧਾਰ ਲੈਣਗੇ ਤਾਂ ਦੇਸ਼ ਵੱਲ ਨੂੰ ਵੀ ਵਧਣਗੇ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।